ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਬੱਚਿਓ, ਅੱਜ ਦੇ ਇਤਿਹਾਸ ਬਾਰੇ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ। ਕੱਲ੍ਹ ਆਪਾਂ ਇਤਿਹਾਸ ਵਿੱਚ ਦੇਖਿਆ ਕਿ ਅੱਠ ਪੋਹ ਨੂੰ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਚਮਕੌਰ ਦੀ ਗੜੀ ਵਿੱਚ ਕਿਸ ਤਰ੍ਹਾਂ ਲੜਦੇ ਹੋਏ ਲਾਸਾਨੀ ਸਦਾ ਸ਼ਹਾਦਤ ਪ੍ਰਾਪਤ ਕਰਕੇ ਪਰਮਾਤਮਾ ਦੀ ਜੋਤ ਵਿੱਚ ਜਾ ਮਿਲੀ ਉਹਨਾਂ ਦੀ ਜੋਤ, ਤੇ ਉਹਨਾਂ ਦੇ ਸਦਕਾ ਗੁਰੂ ਗੋਬਿੰਦ ਸਿੰਘ ਨੇ ਆਪਣੇ ਸਿੰਘਾਂ ਦੇ ਨਾਲ ਮਿਲ ਕੇ ਦੂਸਰੇ ਦਿਨ ਤੱਕ ਯੁੱਧ ਜਾਰੀ ਰੱਖਿਆ। ਦੂਸਰੇ ਦਿਨ ਯੁੱਧ ਦੇ ਵਿੱਚ ਸਿੰਘਾਂ ਨੇ ਦੇਖਿਆ ਕਿ ਸਿੰਘਾਂ ਦੀ ਗਿਣਤੀ ਬਹੁਤ ਘੱਟ ਰਹਿ ਗਈ। ਭੁੱਖਣ ਭਿਆਣੇ ਪਿਆਸੇ ਤਿਹਾਏ ਸਿੰਘਾਂ ਨੇ ਦਸ ਲੱਖ ਫੌਜ ਨੂੰ ਭਾਜੜਾਂ ਪਾਈ ਰੱਖੀਆਂ। ਪਰ ਜਦੋਂ ਦੂਸਰੇ ਦਿਨ ਦੇਖਿਆ ਸਿੰਘਾਂ ਨੇ ਵੀ ਗਿਣਤੀ ਘੱਟ ਗਈ ਹੈ ਸਿੰਘਾਂ ਦੀ, ਤਾਂ ਗੁ- ਉਹਨਾਂ ਨੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਕਿਲ੍ਹਾ ਛੱਡ ਕੇ ਚਲੇ ਜਾਓ, ਤਾਂ ਗੁਰੂ ਜੀ ਨੇ ਜਾਣ ਤੋਂ ਇਨਕਾਰ ਕਰ ਦਿੱਤਾ। ਤਾਂ ਪੰਜ ਸਿੰਘਾਂ ਨੇ ਮਿਲ ਕੇ ਗੁਰੂ ਜੀ ਨੂੰ ਹੁਕਮ ਕੀਤਾ ਕਿ ਤੁਸੀਂ ਇਹ ਕਿਲ੍ਹਾ ਛੱਡ ਜਾਓ ਕਿ ਕਿਉਂਕਿ ਤੁਹਾਨੂੰ ਪੰਥ ਤੁਹਾਡੇ ਵਾਸਤੇ ਜਿਹੜਾ ਹੈਗਾ ਪੰਥ ਨੂੰ ਸੰਗਠਨ ਕਰਨ ਵਾਸਤੇ ਤੁਹਾਡੇ ਪੰਥ ਨੂੰ ਬਹੁਤ ਲੋੜ ਹੈ। ਤਾਂ ਗੁਰੂ ਜੀ ਉਹਨਾਂ ਦਾ ਹੁਕਮ ਮੰਨ ਕੇ ਕਿਲ੍ਹੇ ਵਿੱਚੋਂ ਚਲੇ ਗਏ ਅਤੇ ਆਪਣੇ ਰਸਤੇ ਵਿੱਚ ਜਾਂਦੇ ਹੋਏ ਉਹਨਾਂ ਨੇ ਜਦੋਂ ਜਾ ਰਹੇ ਸੀ ਤਾਂ ਉਹਨਾਂ ਨੇ ਬਾਹਰ ਜਾ ਕੇ ਉੱਚੀ ਨਾਲ ਤਾੜੀ ਮਾਰ ਕੇ ਕਿਹਾ, ਹਿੰਦ ਦਾ ਪੀਰ ਜਾ ਰਿਹਾ, ਜੇ ਕਿਸੇ ਹਿੰਮਤ ਆ ਤਾਂ ਫੜ ਲਓ। ਤਾਂ ਇਹ ਲਲਕਾਰ ਸੁਣ ਕੇ ਮੁਗਲਾਂ ਵਿੱਚ ਭਾਜੜਾਂ ਪੈ ਗਈਆਂ ਤੇ ਮੁਗਲਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਕੀ ਹੋ ਰਿਹਾ, ਤਾਂ ਉਹ ਆਪਸ ਵਿੱਚ ਹੀ ਲੜਨ ਲੱਗੇ। ਕਹਿੰਦੇ ਇਤਿਹਾਸ ਦੇ ਵਿੱਚ ਕਹਿੰਦੇ ਕਿ ਉਹ ਆਪਸ ਵਿੱਚ ਹੀ ਲੜਨ ਲੱਗ ਗਏ। ਇਸ ਤਰ੍ਹਾਂ ਗੁਰੂ ਜੀ ਉੱਥੋਂ ਚੱਲਦੇ ਹੋਏ ਮਾਛੀਵਾੜਾ ਜੰਗਲਾਂ ਵੱਲ ਨੂੰ ਰਵਾਨੇ ਪਾ ਦਿੱਤੇ, ਹੌਲੀ ਹੌਲੀ ਚੱਲਦੇ ਗਏ। ਪਰ ਦੂਸਰੇ ਪਾਸੇ ਗੁਰੂ ਜੀ ਨੇ ਜਦੋਂ ਜਾਣ ਲੱਗੇ ਤਾਂ ਉਹਨਾਂ ਨੇ ਜਾਣ ਤੋਂ ਪਹਿਲਾਂ ਭਾਈ ਸੰਗਤ ਸਿੰਘ ਦੇ ਸਿਰ ਤੇ ਆਪਣੀ ਕਲਗੀ ਸਜਾਈ ਅਤੇ ਉਹਨਾਂ ਨੂੰ ਕਿਲ੍ਹੇ ਕਿਲ੍ਹੇ ਦਾ ਮੁਖੀ ਥਾਪਿਆ। ਤਾਂ ਭਾਈ ਸੰਗਤ ਸਿੰਘ ਨੇ ਦੀ ਰਹਿਨੁਮਾਈ ਹੇਠ ਸਿੰਘਾਂ ਨੇ ਡਟ ਕੇ ਦੂਸਰੇ ਦਿਨ ਮੁਕਾਬਲਾ ਜਾਰੀ ਰੱਖਿਆ। ਤਾਂ ਜਦੋਂ ਕਹਿੰਦੇ ਵੀ ਲਗਾਤਾਰ ਮੁਕਾਬਲਾ ਚੱਲਦਾ ਰਿਹਾ, ਤਾਂ ਅੰਤ ਵਿੱਚ ਜਦੋਂ ਭਾਈ ਸੰਗਤ ਸਿੰਘ ਜੀ ਨੇ ਲਾਸਾਨੀ ਸ਼ਹਾਦਤ ਪ੍ਰਾਪਤ ਕੀਤਾ, ਮੁਗਲਾਂ ਨੇ ਆ ਕੇ ਦੇਖਿਆ ਕਿ ਉਹਨਾਂ ਨੇ ਕਿਹਾ ਵੀ ਅਸੀਂ ਹਿੰਦ ਦਾ ਪੀਰ ਜਾਂ ਹਿੰਦ ਗੁਰੂ ਨੂੰ ਮਾਰ ਦਿੱਤਾ। ਤਾਂ ਕਿ ਉਹਨਾਂ ਨੇ ਇਸ ਚੀਜ਼ ਨੂੰ ਆ ਕੇ ਦੇਖ ਚੈੱਕ ਕੀਤਾ, ਉਹਨਾਂ ਨੇ ਦੇਖਿਆ ਕਿ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਨਹੀਂ ਤਾਂ ਇਹ ਤਾਂ ਕੋਈ ਹੋਰ ਆ। ਤਾਂ ਉਹਨਾਂ ਨੂੰ ਬਹੁਤ ਮਾਯੂਸੀ ਹੋਈ। ਉਹ ਇਸ ਭੁਲੇਖੇ ਦੇ ਵਿੱਚ ਕਹਿੰਦੇ ਵੀ ਇੱਕ ਦਿਨ ਉਹਨਾਂ ਕਿਲ੍ਹੇ ਨੂੰ ਉਹੀ ਘੇਰਾ ਪਾਈ ਰੱਖ ਕੇ ਗੁਰੂ ਗੋਬਿੰਦ ਸਿੰਘ ਜੀ ਹਜੇ ਕਿਲ੍ਹੇ ਦੇ ਵਿੱਚ ਨੇ। ਪਰ ਜਦੋਂ ਉਹਨਾਂ ਨੂੰ ਇਹ ਸਾਰੀ ਗੱਲ ਦਾ ਪਤਾ, ਉਹਨਾਂ ਨੂੰ ਬਹੁਤ ਮਾਯੂਸੀ ਹੋਈ। ਤਾਂ ਉਸ ਤੋਂ ਬਾਅਦ ਦੂਸਰੇ ਪਾਸੇ ਦੂਸਰੇ ਪਾਸੇ ਗੰਗੂ ਬ੍ਰਾਹਮਣ ਜਿਹੜਾ ਮਾਤਾ ਸਾਹਿਬ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਨੂੰ ਨਾਲ ਲੈ ਕੇ ਗਿਆ ਸੀਗਾ, ਤਾਂ ਉਹਦੇ ਮਨ ਦੇ ਵਿੱਚ ਇਨਾਮ ਪ੍ਰਾਪਤ ਕਰਨ ਦਾ ਲਾਲਚ ਆ ਗਿਆ। ਉਸ ਨੇ ਮੋਰਿੰਡੇ ਕੋਤਵਾਲੀ ਦੇ ਵਿੱਚ ਜਾ ਕੇ ਸ਼ਿਕਾਇਤ ਕੀਤੀ ਕਿ ਗੁਰੂ ਜੀ ਦੇ ਮਾਤਾ ਜੀ ਤੇ ਉਹਨਾਂ ਛੋਟੇ ਸਾਹਿਬਜ਼ਾਦੇ ਉਹਦੇ ਘਰੇ ਲੁਕੇ ਹੋਏ ਹਨ। ਤਾਂ ਉਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ, ਜਿਹਦੇ ਕਰਕੇ ਉਹਨਾਂ ਨੇ ਅੱਜ ਦੀ ਰਾਤ ਕਹਿੰਦੇ ਵੀ ਕੋਤਵਾਲੀ ਦੇ ਵਿੱਚ ਜੇਲ੍ਹ ਦੇ ਵਿੱਚ ਕੱਟੀ ਮੋਰਿੰਡੇ ਦੇ ਵਿੱਚ। ਤੋ ਪਿਆਰੇ ਬੱਚਿਓ, ਤਾਂ ਕੱਲ੍ਹ ਨੂੰ ਆਪਾਂ ਤੁਹਾਨੂੰ ਇਸ ਤੋਂ ਅੱਗੇ ਕੱਲ੍ਹ ਦੇ ਇਤਿਹਾਸ ਬਾਰੇ ਦੱਸਾਂਗੇ।
ਤੇ ਅੱਜ ਇਤਿਹਾਸ ਦੇ ਵਿੱਚ ਤਾਂ ਜੋ ਜੋ ਸ਼ਹਾਦਤ ਭਾਈ ਸੰਗਤ ਸਿੰਘ ਜੀ ਨੇ ਆਪਣੀ ਦਿੱਤੀ, ਉਸ ਵਾਸਤੇ ਅਸੀਂ ਉਹਨਾਂ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ ਤੇ ਉਹਨਾਂ ਦੇ ਯਾਦ ਕਰਦੇ ਅਸੀਂ ਕੁਝ ਸਮੇਂ ਲਈ ਵਾਹਿਗੁਰੂ ਨਾਮ ਸਿਮਰਨ ਕਰਾਂਗੇ। ਬੋਲੋ ਜੀ, ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।